ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਮਜ਼ੇਦਾਰ ਚਟਨੀ। ਚਟਨੀ ਇੱਕ ਅਜਿਹੀ ਚੀਜ਼ ਆ, ਜੇਕਰ ਆਪਾਂ ਨੂੰ ਨਾ ਵੀ ਭੁੱਖ ਲੱਗੀ ਹੋਵੇ, ਚਟਨੀ ਬਣੀ ਦੇਖ ਕੇ ਆਪਾਂ 2-3 ਰੋਟੀਆਂ ਆਰਾਮ ਨਾਲ ਖਾ ਲੈਂਦੇ ਆ। ਇਸ ਮੌਸਮ ਦੇ ਵਿੱਚ ਇਹ ਮੂਲੀਆਂ ਦੀ ਚਟਨੀ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਆ ਤੇ ਅੱਜ ਆਪਾਂ ਇਸ ਚਟਨੀ ਨੂੰ ਕੂੰਡੇ ਡੰਡੇ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਮੂਲੀਆਂ ਦੀ ਇਹ ਚਟਨੀ ਬਣਾਉਣ ਵਾਸਤੇ ਇੱਥੇ ਮੈਂ 2 ਮੂਲੀਆਂ ਲਈਆਂ ਨੇ। ਮੂਲੀਆਂ ਨੂੰ ਆਪਾਂ ਪਹਿਲਾਂ ਸਭ ਤੋਂ ਕੱਟ ਲਵਾਂਗੇ। ਜੇਕਰ ਤੁਸੀਂ ਇਹ ਵੀਡੀਓ ਮੇਰੇ ਚੈਨਲ ਤੇ ਪਹਿਲੀ ਵਾਰ ਦੇਖਦੇ ਪਏ ਜੇ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੀ ਬੈਲ ਨੂੰ ਵੀ ਪ੍ਰੈਸ ਕਰ ਦਿਓ। ਇਹਦੇ ਨਾਲ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇਗਾ। ਮੂਲੀਆਂ ਤੋਂ ਇਲਾਵਾ ਆਪਾਂ ਇਹਦੇ ਵਿੱਚ 2-3 ਚੀਜ਼ਾਂ ਹੋਰ ਵੀ ਪਾਵਾਂਗੇ, ਜਿਹਦੇ ਨਾਲ ਇਹ ਚਟਨੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਜਾਂਦੀ ਆ। ਮੂਲੀਆਂ ਨੂੰ ਕੱਟਣ ਤੋਂ ਬਾਅਦ ਆਪਾਂ ਇਹਨਾਂ ਨੂੰ ਇੱਕ ਸਾਈਡ ਤੇ ਕਰ ਦਿੰਨੇ ਆ। ਇਹਨਾਂ ਦੀ ਵਰਤੋਂ ਆਪਾਂ ਅਖੀਰ ਵਿੱਚ ਕਰਨੀ ਆ। ਸਭ ਤੋਂ ਪਹਿਲਾਂ ਆਪਾਂ ਇੱਕ ਕੂੰਡੇ ਦੇ ਵਿੱਚ ਥੋੜਾ ਜਿਹਾ ਅਦਰਕ ਬਰੀਕ ਕੱਟ ਕੇ ਲੈ ਲਾਂਗੇ। ਤੁਸੀਂ ਅਦਰਕ ਜ਼ਰੂਰ ਪਾਇਓ, ਇਹਨਾਂ ਦਿਨਾਂ ਦੇ ਵਿੱਚ ਜਿਹੜੀ ਆਪਾਂ ਚਟਨੀ ਬਣਾਉਂਦੇ ਆ ਉਹਦੇ ਵਿੱਚ ਅਦਰਕ ਦਾ ਸਵਾਦ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈ। ਥੋੜਾ ਜਿਹਾ ਆਪਾਂ ਇਹਦੇ ਵਿੱਚ ਪੁਦੀਨਾ ਪਾ ਦਿੱਤਾ ਹੈ, ਕਿਉਂਕਿ ਪੁਦੀਨੇ ਤੋਂ ਬਗੈਰ ਹਰ ਇੱਕ ਚਟਨੀ ਅਧੂਰੀ ਹੁੰਦੀ ਆ। ਨਾਲ ਹੀ ਇੱਥੇ ਮੈਂ ਥੋੜਾ ਜਿਹਾ ਹਰਾ ਧਨੀਆ ਵੀ ਪਾ ਦਿੱਤਾ ਹੈ। 1 ਤੋਂ 2 ਹਰੀਆਂ ਮਿਰਚਾਂ ਆਪਾਂ ਬਰੀਕ ਕੱਟ ਕੇ ਪਾ ਦਾਂਗੇ। ਇੱਕ ਪਿਆਜ਼ ਵੀ ਆਪਾਂ ਇਸੇ ਤਰੀਕੇ ਨਾਲ ਥੋੜਾ ਛੋਟਾ ਕੱਟ ਕੇ ਤੇ ਪਾ ਦੇਵਾਂਗੇ। ਨਾਲ ਹੀ ਇੱਥੇ ਮੈਂ ਥੋੜਾ ਜਿਹਾ ਟਮਾਟਰ ਵੀ ਪਾ ਦਿੱਤਾ ਹੈ। ਹੁਣ ਸਭ ਤੋਂ ਜ਼ਰੂਰੀ, ਜਿਵੇਂ ਕਿ ਆਪਾਂ ਮੂਲੀਆਂ ਦੀ ਚਟਨੀ ਬਣਾਉਂਦੇ ਪਏ ਹਾਂ ਤੇ ਇਹਦੇ ਵਿੱਚ ਆਪਾਂ ਮੂਲੀਆਂ ਦੇ ਥੋੜੇ ਜਿਹੇ ਪੱਤੇ ਵੀ ਪਾਵਾਂਗੇ। ਬਹੁਤ ਹੀ ਜ਼ਿਆਦਾ ਜਿਹੜੇ ਸੌਫਟ ਜਿਹੇ ਪੱਤੇ ਹੋਣਗੇ ਉਹ ਆਪਾਂ ਇਹਦੇ ਵਿੱਚ ਕੱਟ ਕੇ ਪਾ ਦੇਵਾਂਗੇ। ਇਹ ਤੁਸੀਂ ਜ਼ਰੂਰ ਪਾਇਓ, ਇਹਨਾਂ ਪੱਤਿਆਂ ਦਾ ਟੇਸਟ ਵੀ ਬਹੁਤ ਵਧੀਆ ਆਉਂਦਾ ਹੈ ਚਟਨੀ ਦੇ ਵਿੱਚੋਂ। ਬਾਕੀ ਤੁਸੀਂ ਇਸ ਚਟਨੀ ਨੂੰ ਕਿਸੇ ਗ੍ਰਾਈਂਡਿੰਗ ਜਾਰ ਵਿੱਚ ਗ੍ਰਾਈਂਡ ਕਰਕੇ ਵੀ ਬਣਾ ਸਕਦੇ ਜੇ, ਪਰ ਜੋ ਮਜ਼ਾ ਕੂੰਡੇ ਡੰਡੇ ਦੀ ਚਟਨੀ ਦੇ ਵਿੱਚੋਂ ਆਉਂਦਾ ਏ ਉਹ ਆਪਾਂ ਨੂੰ ਚੌਪਰ ਦੇ ਨਾਲ ਬਣਾਈ ਹੋਈ ਚਟਨੀ ਦੇ ਵਿੱਚੋਂ ਬਿਲਕੁਲ ਨਹੀਂ ਮਿਲੇਗਾ। ਕੂੰਡੇ ਡੰਡੇ ਨਾਲ ਬਣੀ ਹੋਈ ਚਟਨੀ ਦਾ ਤਾਂ ਟੇਸਟ ਹੀ ਅਲੱਗ ਹੁੰਦਾ ਏ। ਥੋੜਾ ਜਿਹਾ ਚਟਨੀ ਨੂੰ ਕੁੱਟ ਕੇ ਆਪਾਂ ਮਿਲਾਉਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਨਾਰਮਲ ਜਿਹੇ ਮਿਰਚ ਮਸਾਲੇ। ਸਭ ਤੋਂ ਪਹਿਲਾਂ ਆਪਾਂ ਗਰਮ ਮਸਾਲਾ ਪਾਇਆ ਹੈ ਬਿਲਕੁਲ ਥੋੜਾ ਜਿਹਾ, ਨਾਲ ਹੀ ਇਹਦੇ ਵਿੱਚ ਆਪਾਂ ਅੱਧੇ ਚਮਚ ਜਿੰਨਾ ਸਫੇਦ ਨਮਕ ਵੀ ਪਾ ਦਿੱਤਾ ਹੈ। ਥੋੜਾ ਜਿਹਾ ਆਪਾਂ ਇਹਦੇ ਵਿੱਚ ਚਾਟ ਮਸਾਲਾ ਪਾਇਆ ਹੈ, ਤੁਸੀਂ ਅੰਬਚੂਰ ਵੀ ਪਾ ਸਕਦੇ ਜੇ, ਤੇ ਨਾਲ ਹੀ ਇਹਦੇ ਵਿੱਚ ਆਪਾਂ ਕਾਲਾ ਨਮਕ ਪਾਇਆ ਹੈ। ਹੁਣ ਜੇਕਰ ਚਾਟ ਮਸਾਲਾ ਜਾਂ ਅੰਬਚੂਰ ਨਾ ਹੋਵੇ, ਤੁਸੀਂ ਇਹਦੇ ਵਿੱਚ ਅਖੀਰ ਵਿੱਚ ਨਿੰਬੂ ਵੀ ਨਿਚੋੜ ਸਕਦੇ ਜੇ। ਇਹਦੇ ਨਾਲ ਜੋ ਚਟਨੀ ਹੈ ਇਹਦੇ ਵਿੱਚ ਇੱਕ ਖਟਾਸ ਆ ਜਾਂਦੀ ਆ ਤੇ ਚਟਨੀ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ ਤੇ ਸਾਡੇ ਹਾਜ਼ਮੇ ਨੂੰ ਵੀ ਵਧਾ ਦਿੰਦੀ ਆ।
ਜੇਕਰ ਆਪਾਂ ਚਾਹੀਏ ਤੇ ਆਪਾਂ ਥੋੜਾ ਜਿਹਾ ਇਹਦੇ ਵਿੱਚ ਸਟਾਰਟਿੰਗ 'ਚ ਅਨਾਰਦਾਨਾ ਵੀ ਕੁੱਟ ਕੇ ਬਰੀਕ ਕਰਕੇ ਲੈ ਸਕਦੇ ਹਾਂ ਤੇ ਫਿਰ ਬਾਕੀ ਸਾਰੀਆਂ ਚੀਜ਼ਾਂ ਨੂੰ ਇਸ ਤਰੀਕੇ ਨਾਲ ਆਪਾਂ ਕੁੱਟ ਕੇ ਚਟਨੀ ਬਣਾ ਸਕਦੇ ਹਾਂ। ਪਰ ਮੈਂ ਅਨਾਰਦਾਨਾ ਬਿਲਕੁਲ ਨਹੀਂ ਪਾਇਆ ਕਿਉਂਕਿ ਆਪਾਂ ਇਹਦੇ ਵਿੱਚ ਮੂਲੀ ਦਾ ਜ਼ਿਆਦਾ ਟੇਸਟ ਰੱਖਾਂਗੇ। ਚਟਨੀ ਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲਿਆ ਏ। ਹੁਣ ਆਪਾਂ ਇਹਨੂੰ ਕਿਸੇ ਅਲੱਗ ਬਰਤਨ ਵਿੱਚ ਕੱਢ ਦੇਵਾਂਗੇ। ਆਪਾਂ ਮੂਲੀਆਂ ਅਖੀਰ ਵਿੱਚ ਹੀ ਕੁੱਟਣੀਆਂ ਨੇ ਕਿਉਂਕਿ ਮੂਲੀਆਂ ਦੇ ਵਿੱਚ ਬਹੁਤ ਸਾਰਾ ਪਾਣੀ ਹੁੰਦਾ ਹੈ। ਜੇਕਰ ਆਪਾਂ ਸਾਰੀਆਂ ਚੀਜ਼ਾਂ ਨੂੰ ਇਕੱਠਿਆਂ ਇਸ ਤਰੀਕੇ ਨਾਲ ਕੂੰਡੇ ਡੰਡੇ ਨਾਲ ਕੁੱਟਾਂਗੇ ਤੇ ਬਹੁਤ ਸਾਰੇ ਜੋ ਮੂਲੀਆਂ ਦਾ ਪਾਣੀ ਹੁੰਦਾ ਉਹਦੇ ਛਿੱਟੇ ਜਿਹੜੇ ਨੇ ਉਹ ਪੈਂਦੇ ਨੇ। ਇਸ ਲਈ ਕੋਸ਼ਿਸ਼ ਕਰਿਓ ਜਾਂ ਤਾਂ ਮੂਲੀਆਂ ਨੂੰ ਪਹਿਲਾਂ ਥੋੜਾ ਜਿਹਾ ਕੁੱਟ ਲਓ ਜਾਂ ਫਿਰ ਤੁਸੀਂ ਉਹਨਾਂ ਨੂੰ ਅਖੀਰ ਵਿੱਚ ਕੁੱਟ ਲਓ, ਪਰ ਨਮਕ ਮਿਰਚ ਪਾ ਕੇ ਇਸ ਤਰ੍ਹਾਂ ਕੂੰਡੇ ਡੰਡੇ ਦੇ ਨਾਲ ਮੂਲੀਆਂ ਨੂੰ ਕੁੱਟ ਕੇ ਨਹੀਂ ਬਣਾਉਣਾ ਚਾਹੀਦਾ। ਹੁਣ ਆਪਾਂ ਸਾਰੀ ਚਟਨੀ ਕੱਢਣ ਤੋਂ ਬਾਅਦ ਜੋ ਮੂਲੀਆਂ ਕੱਟ ਕੇ ਰੱਖੀਆਂ ਸੀ ਉਹਨਾਂ ਨੂੰ ਵੀ ਕੁੱਟ ਕੇ ਤਿਆਰ ਕਰ ਲਾਂਗੇ। ਮੈਂ ਇੱਥੇ ਮੂਲੀਆਂ ਦੇ ਪੀਸ ਥੋੜੇ ਮੋਟੇ ਕੱਟ ਲਏ ਸੀ, ਇਸ ਕਰਕੇ ਮੈਨੂੰ ਕੁੱਟਣ ਵਿੱਚ ਕਾਫੀ ਟਾਈਮ ਲੱਗਾ ਹੈ। ਤੁਸੀਂ ਜਦੋਂ ਮੂਲੀ ਕੱਟ ਕੇ ਲੈਣੀ ਹੋਈ ਥੋੜੇ ਬਰੀਕ ਸਾਈਜ਼ ਵਿੱਚ ਕੱਟ ਲਿਓ, ਇਹਦੇ ਨਾਲ ਮੂਲੀ ਥੋੜੀ ਜਲਦੀ ਕੁੱਟੀ ਜਾਵੇਗੀ। ਮੂਲੀਆਂ ਵੀ ਆਪਾਂ ਕੁੱਟ ਲੀਆਂ ਨੇ, 2-3 ਮਿੰਟ ਲੱਗ ਗਏ ਸੀ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਦਿਆਂ ਹੋਇਆਂ। ਹੁਣ ਮੂਲੀਆਂ ਨੂੰ ਕੁੱਟਣ ਤੋਂ ਬਾਅਦ ਜੋ ਆਪਾਂ ਚਟਨੀ ਪਹਿਲਾਂ ਤੋਂ ਕੱਢ ਕੇ ਰੱਖੀ ਸੀ ਉਹਨੂੰ ਵੀ ਇਹਦੇ ਵਿੱਚ ਮਿਲਾ ਦੇਣਾ ਹੈ। ਚਟਨੀ ਨੂੰ ਦੇਖਦਿਆਂ ਹੀ ਮੂੰਹ ਵਿੱਚ ਪਾਣੀ ਆਉਣ ਲੱਗ ਜਾਂਦਾ ਹੈ। ਜੇਕਰ ਭੁੱਖ ਨਾ ਵੀ ਹੋਵੇ ਤਾਂ ਚਟਨੀ ਦੇਖ ਕੇ ਰੋਟੀ ਖਾਣ ਨੂੰ ਦਿਲ ਕਰ ਪੈਂਦਾ ਹੈ। ਬਿਲਕੁਲ ਇਸੇ ਤਰ੍ਹਾਂ ਆਪਾਂ ਸਾਰੀ ਹੀ ਚਟਨੀ ਨੂੰ ਮੂਲੀਆਂ ਦੇ ਨਾਲ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਹੁਣ ਇਹਦੇ ਵਿੱਚ ਆਪਾਂ ਕੋਈ ਵੀ ਨਮਕ ਮਸਾਲਾ ਨਹੀਂ ਪਾਉਣਾ ਤੇ ਜੇਕਰ ਆਪਾਂ ਨਿੰਬੂ ਪਾਉਣਾ ਹੈ ਤੇ ਆਪਾਂ ਇਸ ਸਟੇਜ ਦੇ ਉੱਤੇ ਥੋੜਾ ਜਿਹਾ ਨਿੰਬੂ ਨਿਚੋੜ ਕੇ ਲੈ ਸਕਦੇ ਹਾਂ ਇਹਦੇ ਵਿੱਚ। ਤੇ ਇੱਕ ਵਾਰ ਆਪਾਂ ਇਸੇ ਤਰ੍ਹਾਂ ਜਿੱਦਾਂ ਪਹਿਲਾਂ ਚਟਨੀ ਨੂੰ ਕੁੱਟਿਆ ਸੀ, ਡੰਡੇ ਦੇ ਨਾਲ ਇਹਨੂੰ ਥੋੜਾ ਜਿਹਾ ਕੁੱਟ ਕੇ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਜਦੋਂ ਇਸ ਸਟੇਜ ਦੇ ਉੱਤੇ ਆਪਾਂ ਚਟਨੀ ਨੂੰ ਥੋੜਾ ਜਿਹਾ ਕੁੱਟਣਾ ਹੈ ਤੇ ਖਿਆਲ ਰੱਖਿਓ ਥੋੜਾ ਤੁਸੀਂ ਹੌਲੀ ਹੌਲੀ ਹੀ ਡੰਡੇ ਦੇ ਨਾਲ ਇਹਨੂੰ ਕੁੱਟ ਲਿਓ ਤੇ ਮਿਲਾ ਦਿਓ, ਕਿਉਂਕਿ ਇਹਦੇ ਵਿੱਚ ਕਾਫੀ ਸਾਰਾ ਪਾਣੀ ਹੁੰਦਾ ਹੈ ਤੇ ਪਾਣੀ ਜੋ ਹੁੰਦਾ ਹੈ ਇਹਨੇ ਛੱਡਿਆ ਮੂਲੀਆਂ ਨੇ ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ ਹੈ। ਚਟਨੀ ਬਣ ਕੇ ਬਿਲਕੁਲ ਰੈਡੀ ਆ ਤੇ ਬਹੁਤ ਹੀ ਜ਼ਿਆਦਾ ਮਜ਼ੇਦਾਰ ਇਹ ਚਟਨੀ ਬਣੀ ਆ। ਤੁਸੀਂ ਇਸ ਤਰੀਕੇ ਦੇ ਨਾਲ ਇੱਕ ਵਾਰ ਇਹ ਚਟਨੀ ਬਣਾ ਕੇ ਜ਼ਰੂਰ ਦੇਖਿਓ, ਤੁਸੀਂ ਹਰ ਸੀਜ਼ਨ ਵਿੱਚ ਇਹ ਮੂਲੀਆਂ ਦੀ ਚਟਨੀ ਬਣਾ ਕੇ ਜ਼ਰੂਰ ਖਾਓਗੇ।
ਜੇਕਰ ਤੁਸੀਂ ਇਸ ਤਰੀਕੇ ਦੀਆਂ ਚਟਨੀ ਦੀਆਂ ਹੋਰ ਵੀ ਵੀਡੀਓਜ਼ ਦੇਖਣਾ ਚਾਹੁੰਦੇ ਜੇ, ਤੁਸੀਂ ਇਸ ਚੈਨਲ ਦੇ ਉੱਤੇ ਵਿਜ਼ਿਟ ਕਰ ਸਕਦੇ ਜੇ। ਇਸ ਚੈਨਲ ਦੇ ਉੱਤੇ ਤੁਹਾਨੂੰ ਬਹੁਤ ਸਾਰੀਆਂ ਚਟਨੀ ਦੀਆਂ ਵੀਡੀਓਜ਼ ਮਿਲ ਜਾਣਗੀਆਂ। ਅਲੱਗ-ਅਲੱਗ ਤਰੀਕੇ ਦੀਆਂ ਚਟਨੀਆਂ ਹੁੰਦੀਆਂ ਨੇ ਜੋ ਮੈਂ ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾ ਕੇ ਵੀਡੀਓ ਸ਼ੇਅਰ ਕੀਤੀਆਂ ਹੋਈਆਂ ਨੇ। ਬਾਕੀ ਤੁਹਾਨੂੰ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਆ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਇਸ ਚਟਨੀ ਨੂੰ ਇੱਕ ਵਾਰ ਤੁਸੀਂ ਬਣਾ ਕੇ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਇਹ ਚਟਨੀ ਪਸੰਦ ਆਵੇਗੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਜਿਹੀ ਵੀਡੀਓ ਦੇ ਨਾਲ।